ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਵੀਰੋ, ਠੀਕ ਠਾਕ ਹੋ? ਹੋਰ ਘਰ ਪਰਿਵਾਰ ਵਧੀਆ ਵੀਰਾਂ ਦੇ? ਜਾਨਵਰ ਕਿੱਦਾਂ, ਠੀਕ ਆ ਬਾਈ? ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣੇ ਨਾਲ ਜੁੜੇ ਆ ਤੇ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਕਰ ਦੇਣਗੇ। ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ ਜਿਹੜਾ ਸਾਥ ਦਿੰਦੇ ਆ, ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਨੇ। ਤੇ ਲਓ ਜੀ, ਆਪਾਂ ਕਰਾਈਏ ਅੱਜ ਜੋੜੇ ਦਾ ਸ਼ੌਂਕ ਬਾਈ। ਜੋੜਾ ਲਾਇਆ ਬਾਈ ਉਸਤਾਦ ਜੀ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਨਰ ਬਾਈ, ਕਾਲ ਸਿਰਾ ਨੀਲੇ ਛੱਲੇ ਵਾਲਾ। ਖੱਟੀਆਂ ਦੀ ਮਦੀਨ ਆ ਜਿਹੜੀ, ਇਹ ਪੁੰਨੂ ਵਾਲੇ ਕਬੂਤਰਾਂ ਚੋਂ ਆ ਬਾਈ। ਤੇ ਇਹ ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਭਰਾ। ਤੇ ਬਾਈ ਦੱਸ ਦਈਏ, ਇਹ ਜੋੜਾ ਸੇਲ ਨਹੀਂਗਾ ਬਾਈ, ਇੱਕ ਸ਼ੌਂਕ ਵਾਸਤੇ ਪਾਇਆ। ਤੇ ਰਿਜ਼ਲਟ ਟੌਪ ਆ ਇਹਨਾਂ ਦਾ ਬਾਈ ਬਹੁਤ ਜ਼ਿਆਦੇ। ਤੇ ਬਾਈ ਨੇ ਵੀ ਇਹਨਾਂ 'ਚ ਹੀ ਮਿਸ ਪਾਉਂਦੇ ਹੁੰਦੇ ਤੇ ਉੱਡਦੇ ਬਹੁਤ ਸੀਗੇ ਬਾਈ ਜਾਨਵਰ, ਬਹੁਤ ਜ਼ਿਆਦਾ ਉੱਡਦੇ ਇਹਨਾਂ ਦੀ ਮਿਸ ਨਾਲ। ਵਧੀਆ ਟੌਪ ਕੁਆਲਿਟੀ ਆ ਬਾਈ। ਤੇ ਕਿਵੇਂ ਲੱਗਿਆ ਤੁਹਾਨੂੰ ਜਰੂਰ ਦੱਸਿਓ ਮੇਰਾ ਭਰਾ। ਕਰੋ ਬਾਈ ਸ਼ੌਂਕ। ਤੇ ਆਪਾਂ ਤੁਹਾਨੂੰ ਹੋਰ ਵੀ ਸ਼ੌਂਕ ਕਰਾਉਣੇ ਆ ਜੋੜੇ ਦਾ ਇੱਕ। ਲਓ ਜੀ, ਕਰੋ ਬਾਈ ਸ਼ੌਂਕ। ਲਓ ਜੀ, ਨਰ ਚੈੱਕ ਕਰੋ ਬਾਈ। ਲਓ ਜੀ, ਕੱਦ ਕਾਠ ਬਹੁਤ ਆ ਬਾਈ ਪੱਠੇ ਦਾ, ਬਹੁਤ ਜ਼ਿਆਦੇ। ਤੇ ਮਦੀਨ ਵੀ ਬਹੁਤ ਟੌਪ ਆ ਬਾਈ। ਵਧੀਆ ਲੱਗੀ ਵੀਡੀਓ ਆਪਣੇ ਜਾਨਵਰ ਤਾਂ ਜਰੂਰ ਮੇਰਾ ਵੀਰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਆਪਾਂ ਇੱਕ ਜੋੜੇ ਦਾ ਹੋਰ ਕਰਾਉਂਦੇ ਤੁਹਾਨੂੰ ਸ਼ੌਂਕ। ਲਓ ਬਾਈ, ਗੁੜ ਰੰਗਾ ਰੱਤਾ ਬਾਈ, ਬਾਈ ਬਿੰਦਰ ਵਾਲਿਆਂ ਚੋਂ। ਕਰੋ ਚੈੱਕ ਬਾਈ। ਤੇ ਮਦੀਨ ਹੈ ਬਾਈ, ਇਹ ਚ ਮਿਸ ਆ ਭਰਾ ਮੇਰਿਆ। ਇਹਨਾਂ ਦਾ ਵੀ ਟੌਪ ਕਲਾਸ ਹੀ ਰਿਜ਼ਲਟ ਆ ਬਾਈ, ਬਹੁਤ ਉੱਡੇ ਬੱਚੇ ਇਹਨਾਂ ਦੇ, ਵਧੀਆ ਰਿਜ਼ਲਟ ਹੈਗਾ। ਆਪਣੇ ਭਰਾਵਾਂ ਨੂੰ ਦਿੱਤੇ ਆ ਜਿਨ੍ਹਾਂ ਨੂੰ, ਬਹੁਤ ਸੋਹਣੇ ਉੱਡੇ ਉਹਨਾਂ ਕੋਲੇ ਵੀਰੇ। ਕਰੋ ਬਾਈ ਸ਼ੌਂਕ। ਥੋੜਾ ਜਿਹਾ ਕਾਹਲੀ ਕਰੀ ਜਾਂਦੇ ਆ ਇਹਨਾਂ ਨੇ ਹੁਣ ਜਾਲ ਦੇ ਵਿੱਚ ਨਾ, ਪਿੰਜਰੇ 'ਚ ਪਾਏ ਵੇ ਨਾ, ਤਾਂ ਜਾਲ ਆ ਤੇ ਉਹ ਜਾਨਵਰ ਖੁੱਲੇ ਫਿਰਦੇ ਆ, ਉਹਨਾਂ ਦਾ ਕਰਕੇ ਨਾ ਥੋੜਾ ਜਿਹਾ ਅੱਛ ਵੀ ਕਰੀ ਜਾਂਦੇ ਆ ਪਿੰਜਰੇ 'ਤੇ। ਕਰੋ ਬਾਈ ਸ਼ੌਂਕ ਮਦੀਨ ਦਾ। ਲਓ ਬਾਈ, ਚਿੱਟੀਆਂ ਅੱਖਾਂ ਬਾਈ। ਇਹ ਮਦੀਨ ਆ ਬਾਈ, ਲਾਲ ਚੀਨੀ। ਆ ਨਰ ਬਾਈ। ਲਓ ਜੀ ਬਾਈ, ਕਰੋ ਸ਼ੌਂਕ ਨਰ ਦਾ ਬਾਈ।
ਆ ਲਓ ਬਾਈ ਇਹਦੇ ਪੰਜੇ, ਕਾਲੀਆਂ ਨੌਂਦਰਾਂ। ਲਓ ਬਾਈ, ਦੇਖੋ ਬਾਈ, ਇਹ ਕਾਲੀਆਂ ਕੋਲਾਂ ਵੀ ਕੱਢ ਦਿੰਦੇ ਨੇ ਬਾਈ ਇਹ। ਆਹਾ ਜਿਹੜੀਆਂ ਮੱਖੀਆਂ ਜਿਹੀਆਂ ਬਣਦੀਆਂ ਨਾ ਕਾਲੀਆਂ ਇਹਨਾਂ ਦੇ। ਆਹ ਦੇਖੋ ਬਾਈ, ਬਿੰਦਰ ਵਾਲੇ ਪਿਓਰ ਕਬੂਤਰ ਨੇ ਇਹ। ਕਰੋ ਚੈੱਕ ਬਾਈ, ਇਹਦੀ ਪੂਛ ਦੇ ਵਿੱਚ ਆ ਮੱਖੀ ਜਿਹੀ ਵਾਲੇ। ਲਓ ਬਾਈ, ਕਰਾਉਣੇ ਆ ਫੜ ਕੇ ਮਦੀਨ ਦਾ ਵੀ ਸ਼ੌਂਕ ਇੱਕ ਤਾਂ। ਲਓ ਬਾਈ ਜੀ, ਆਹ ਮਦੀਨਾ ਵੀਰੇ। ਲਓ ਜੀ, ਪੰਜਾਂ ਦਾ ਕਰ ਲਓ ਸ਼ੌਂਕ, ਕਰੋ ਜੀ ਚੈੱਕ। ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਰ ਜੁੜੇ ਨਾ। ਬਹੁਤ ਟਾਈਮ ਬਾਅਦ ਵੀਡੀਓ ਪਾਈ ਆ ਬਾਈ, ਥੋੜ੍ਹਾ ਜਿਹਾ ਬਸ ਤੁਹਾਨੂੰ ਪਤਾ ਹੀ ਆ ਘਰ ਦੀਆਂ ਮਜਬੂਰੀਆਂ, ਬੰਦਾ ਬਿਜੀ ਇੰਨਾ ਹੁੰਦਾ ਕਿ ਨਹੀਂ ਬਣਦੀ ਵੀਡੀਓ। ਅੱਜ ਮੈਂ ਕਿਹਾ ਵੀਡੀਓ ਪਾਉਨੇ ਆ।